ਜੀ, ਸਵਾਗਤ ਕਰਦੇ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਏ ਹਾਂ। ਅੱਜ ਅਸੀਂ ਜਿਹੜੀ ਤੁਹਾਡੇ ਵਾਸਤੇ ਸੂਟ ਲੈ ਕੇ ਆਏ, ਫੇਰ ਅੱਜ ਸੇਲ ਦੇ ਵਿੱਚ ਸੂਟ ਰਹਿਣੇ ਆ ਜੀ। ਬੁਟੀਕ ਵਰਕ ਦੇ ਸੂਟ ਲੈ ਕੇ ਆਏ, ਸੇਲ ਪ੍ਰਾਈਸ ਦੇ ਵਿੱਚ ਰਹਿਣ ਵਾਲੇ ਆ ਜੀ, ਜੈਨੂਅਨ ਪ੍ਰਾਈਸ ਦੇ ਵਿੱਚ ਸੂਟ ਦਿੱਤੇ ਜਾਣਗੇ। ਲਓ, ਅੱਜ ਦੀ ਵੀਡੀਓ ਲੱਗੀ ਆ ਸਟਾਰਟ ਕਰਨ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣੇ ਆ। ਅੱਜ ਫਿਰ ਤੁਹਾਡੇ ਵਾਸਤੇ ਅਸੀਂ ਫੁਲਕਾਰੀ ਦਾ ਇੱਕ ਨਵਾਂ ਡਿਜ਼ਾਈਨ ਲੈ ਕੇ ਆਏ ਆ। ਦੇਖੋ ਜੀ, ਫੁਲਕਾਰੀ ਦੇ ਵਿੱਚ ਰਹੂਗਾ। ਇਹ ਵੀ ਪਸ਼ਮੀਨੇ ਤੇ ਬਣਿਆ ਹੋਇਆ ਡਿਜ਼ਾਈਨ ਹੈ, ਠੀਕ ਹੈ ਜੀ। ਪਸ਼ਮੀਨੇ ਤੇ ਬਣਿਆ ਹੋਇਆ ਹੈ ਫੁਲਕਾਰੀ ਵਰਕ ਦਾ ਜਿਹੜਾ ਸੂਟ ਹੈ ਤੇ ਨਾਲ ਤੁਹਾਨੂੰ ਇਹਦੀਆਂ ਸਲੀਵਸ ਮਿਲਣਗੀਆਂ, ਸਲੀਵਸ ਦਾ ਕੰਮ ਮਿਲੂਗਾ। ਲਓ, ਜੈਨੂਅਨ ਪ੍ਰਾਈਸ ਵਿੱਚ ਸੂਟ ਦਵਾਂਗੇ ਤੁਹਾਨੂੰ। ਇਹ ਵਾਲੇ ਸੇਲ ਪ੍ਰਾਈਸ ਰਹਿਣੇ ਆ, ਲੋਹੜੀ ਕਰਕੇ ਸੇਲ ਲੱਗੀ ਹੈ ਜੀ ਇਹਨਾਂ ਸੂਟਾਂ ਤੇ। ਲਓ, ਸਿਰਫ ਇਹਦੀ ਪ੍ਰਾਈਸ ਰਹਿਣੀ ਹੈ, ਇਹ ਲੱਗਿਆ ਇਹਦੀਆਂ ਸਲੀਵਸ ਦਾ ਵਰਕ। ਸਿਰਫ ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਆ ਜੀ 800 ਰੁਪਏ। 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਮਿਲ ਜੂਗਾ ਬਲੈਕ ਕਲਰ ਦੇ ਦੋ ਸੂਟ ਮਿਲ ਜਾਣਗੇ ਤੁਹਾਨੂੰ ਫੁਲਕਾਰੀ ਦੇ ਵਿੱਚ। ਇਸ ਤੋਂ ਅਗਲਾ ਕਲਰ ਆਊਗਾ ਜੀ ਮਹਿੰਦੀ। ਮਹਿੰਦੀ ਵੀ ਤੁਹਾਨੂੰ ਫੁਲਕਾਰੀ ਦੇ ਵਿੱਚ ਹੀ ਮਿਲੂਗਾ। ਅਗਲਾ ਕਲਰ ਆਊਗਾ ਜੀ ਇਹ 'ਚ ਮਹਿੰਦੀ। ਲਓ, ਇੱਕ ਇਹ ਵਾਲਾ ਮਹਿੰਦੀ ਕਲਰ ਆਊਗਾ ਜੀ। ਲਓ, ਚੈੱਕ ਕਰੋ ਜੀ, ਇਹ ਵੀ ਪਸ਼ਮੀਨੇ ਤੇ ਬਣਿਆ ਹੋਇਆ ਫੁਲਕਾਰੀ ਦਾ ਸੂਟ ਹੈ, ਮਹਿੰਦੀ ਕਲਰ ਆਉਣਾ। ਲਓ ਜੀ, ਪਸ਼ਮੀਨੇ ਤੇ ਹੀ ਰਹਿਣ ਵਾਲਾ ਜੀ। ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ। ਪ੍ਰਾਈਸ ਰਹਿਣੀ ਇਹਦੀ 800 ਰੁਪਏ। 800 ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਠੀਕ ਹੈ ਜੀ। ਨਾਲ ਤੁਹਾਨੂੰ ਇਹਦੀਆਂ ਸਲੀਵਸ ਵੀ ਮਿਲਣਗੀਆਂ। ਲਓ, ਇਹ ਵਾਲੀਆਂ ਮਿਲਣਗੀਆਂ ਜੀ ਇਹਦੀਆਂ ਸਲੀਵਸ। ਇਹ ਸਲੀਵਸ ਦੇ ਉੱਪਰ ਵਰਕ ਹੈ ਜੀ। 800 ਰੁਪਏ ਦਾ ਪ੍ਰਾਈਸ ਰਹਿਣਾ ਜੀ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਵਾਲਾ ਪਸ਼ਮੀਨੇ ਤੇ ਸੂਟ ਰਹੂਗਾ ਜੀ। ਲਓ, ਪਸ਼ਮੀਨੇ ਤੇ ਸੂਟ ਰਹਿਣਾ ਸਿੰਧੀ ਵਰਕ ਦਾ। ਚੈੱਕ ਕਰੋ ਜੀ, ਸਿੰਧੀ ਵਰਕ ਦਾ ਸੂਟ ਮਿਲੂਗਾ ਪਸ਼ਮੀਨੇ ਉੱਪਰ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਸੂਟ, ਠੀਕ ਹੈ। ਨਾਲ ਤੁਹਾਨੂੰ ਮਿਲਣਗੀਆਂ ਇਹਦੀਆਂ ਬਾਟਮ ਸਲੀਵਸ ਤੇ ਕੰਮ, ਇਹ ਵਾਲਾ ਸਲੀਵਸ ਦਾ ਵੀ ਕੰਮ ਮਿਲੂਗਾ। ਪ੍ਰਾਈਸ ਇਹਦੀ ਵੀ ਅੱਜ ਤੁਸੀਂ ਰਹੂਗੀ 790। ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ 790 ਦੇ ਵਿੱਚ। 790 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਇਸ ਤੋਂ ਅੱਗੇ ਰਹੂਗਾ ਜੀ, ਲਓ, ਇਹ ਸਿਲਕ ਪਸ਼ਮੀਨੇ ਤੇ ਸੂਟ ਰਹਿਣਾ ਜੀ। ਬਹੁਤ ਸੋਹਣਾ ਸੂਟ ਆ, ਮਹਿੰਦੀ ਜੀ ਕਲਰ ਚ ਆਊਗਾ। ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ, ਨਾਲ ਬਣੀਆਂ ਹੋਈਆਂ ਇਹਦੀਆਂ ਸਲੀਵਸ। 790 ਹੀ ਇਹਦੀ ਪ੍ਰਾਈਸ ਰਹਿਣੀ ਆ ਜੀ। ਅੱਜ ਸੇਲ ਪ੍ਰਾਈਸ ਦੇ ਵਿੱਚ ਸੂਟ ਦੇਣੇ ਆ, 790 ਦੀ ਪ੍ਰਾਈਸ ਰਹਿਣੀ ਆ। ਇਹ ਵਾਲੀਆਂ ਬਣੀਆਂ ਹੋਈਆਂ ਸਲੀਵਸ ਇਹਦੀਆਂ, ਠੀਕ ਹੈ ਜੀ। 790 ਦੀ ਪ੍ਰਾਈਸ ਰਹਿਣੀ ਹੈ ਇਹ ਵਾਲੇ ਸੂਟ ਦੀ। ਲਓ, ਇਸ ਦੇ ਵਿੱਚ ਅਗਲਾ ਸੂਟ ਆਊਗਾ ਜੀ। ਲਓ, ਇਹ ਆਊਗਾ ਜੀ ਕੋਟਰਾਈਜ਼ ਦੀ ਤਰ੍ਹਾਂ ਸਟੱਫ ਹੈ, ਠੀਕ ਹੈ ਜੀ। ਗ੍ਰੇ ਕਲਰ ਹੈ, ਕੋਟਰਾਈਜ਼ ਦੀ ਤਰ੍ਹਾਂ ਸਟੱਫ ਰਹੂਗਾ ਜੀ। ਵੱਡੇ ਪਣੇ 'ਚ ਰਹਿਣਾ, ਇਹ ਵੱਡੇ ਪਣੇ 'ਚ ਰਹਿਣਾ। ਲਓ ਜੀ, ਪ੍ਰਾਈਸ ਇਹਦੀ ਰਹਿਣੀ ਹੈ ਜੀ ਸਿਰਫ ਤੁਹਾਨੂੰ 700, 750 ਦਾ ਸੂਟ ਮਿਲਣਾ ਜੀ ਸਿਰਫ ਤੁਹਾਨੂੰ। ਲਓ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ, ਸਿਰਫ 750 ਦਾ ਸੂਟ ਮਿਲਣਾ ਤੁਹਾਨੂੰ ਇਹ ਵਾਲਾ। ਤੇ ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਸਲੀਵਸ। ਲਓ, ਇਹ ਸਲੀਵਸ ਦੇ ਉੱਪਰ ਵਰਕ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ ਵਰਕ ਹੈ। ਸਲੀਵਸ ਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਪਿਆਰਾ ਵਰਕ ਹੈ ਸਲੀਵਸ ਦਾ। ਕੋਟਰਾਈਜ਼ ਆ ਜੀ ਇਹ। ਸੋ ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਆ। ਅੱਜ ਲੋਹੜੀ ਤੇ ਤੁਹਾਨੂੰ ਇਹ ਵਾਲੇ ਸੂਟ ਸਿਰਫ ਸੇਲ ਪ੍ਰਾਈਸ ਦੇ ਵਿੱਚ ਹੀ ਦੇ ਰਹੇ ਹਾਂ ਜੀ।
ਠੀਕ ਹੈ ਜੀ। ਲਓ, ਇਸ ਤੋਂ ਅੱਗੇ ਚੈੱਕ ਕਰੋ ਜੀ, ਇੱਕ ਇਹ ਵਾਲੇ ਸੂਟ ਆਣਗੇ ਸਾਨੂੰ। ਇਹ ਵੀ ਬਹੁਤ ਸੋਹਣਾ ਸਟਾਫ ਰਹਿਣਾ ਜੀ, ਗਰਮ ਸਟਾਫ ਹੈ ਬਿਲਕੁਲ, ਐਦਾਂ ਦਾ ਸਟਾਫ ਹੈ ਜਿਵੇਂ ਕੋਟਰਾਈਜ਼ ਹੈ, ਠੀਕ ਹੈ, ਪਰ ਹੈ ਕੋਟਰਾਈਜ਼ ਦੀ ਤਰ੍ਹਾਂ ਹੀ ਹੈ। ਬਹੁਤ ਸੋਹਣਾ ਸਟਾਫ ਰਹਿਣਾ ਜੀ, ਗਰਮ ਵੱਡੇ ਪਣੇ ਦਾ ਰਹੂਗਾ ਜੀ, ਇਹ ਸੈਲਫ ਦੇ ਵਿੱਚ ਰਹੂਗਾ, ਪੂਰਾ ਗਰਮ ਸਟਾਫ ਆ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਕਾਟਨ ਕੋਟਰਾਈਜ਼ ਦੀ ਤਰ੍ਹਾਂ ਸਟਾਫ ਰਹਿਣਾ ਜੀ, ਕਾਟਨ ਕੋਟਰਾਈਜ਼ ਦੀ ਤਰ੍ਹਾਂ ਇਹ ਵਾਲਾ ਬਣਿਆ ਹੋਇਆ ਜੀ। ਇਹਦਾ ਘੇਰਾ ਲਓ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ, ਤੇ ਨਾਲ ਤੁਹਾਨੂੰ ਸਲੀਵਸ ਉੱਪਰ ਵੀ ਵਰਕ ਮਿਲੂਗਾ। ਇਹ ਵਾਲੀਆਂ ਮਿਲਣਗੀਆਂ ਇਹਦੀਆਂ ਸਲੀਵਸ ਉੱਪਰ ਵਰਕ। ਪ੍ਰਾਈਸ ਇਹ ਵਾਲੇ ਸੂਟ ਦੀ ਜਿਹੜੀ ਰਹਿਣੀ ਹੈ ਜੀ ਸਿਰਫ 800 ਰਹਿਣੀ ਹੈ ਜੀ। 800 ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਸ਼ਿਪਿੰਗ ਚਾਰਜ ਤੁਹਾਨੂੰ ਥੋੜਾ ਜ਼ਿਆਦਾ ਪੈਣਾ ਕਿਉਂਕਿ ਹੈਵੀ weight ਹੈ ਜੀ, ਸੂਟ ਦਾ ਹੈਵੀ weight ਹੈ, ਹੈਵੀ weight ਮੁਤਾਬਕ ਹੀ ਤੁਹਾਨੂੰ ਚਾਰਜ ਪੈਣਾ ਜੀ ਸੂਟਾਂ ਦਾ। ਠੀਕ ਹੈ ਜੀ, ਹੈਵੀ weight ਹੈ, ਹੈਵੀ weight ਮੁਤਾਬਕ ਤੁਹਾਨੂੰ ਸੂਟਾਂ ਦਾ ਚਾਰਜ ਪੈਣਾ। ਇਹਦੇ ਵਿੱਚ ਦੋ ਕਲਰਾਂ ਚ ਆਊਗਾ ਜੀ, ਇੱਕ ਇਹ ਵਾਲਾ ਕਲਰ ਸੀ, ਸੇਮ ਦੋ ਕਲਰ ਮਿਲ ਜਾਣੇ ਤੁਹਾਨੂੰ ਇਹ ਵਾਲੇ ਸੂਟ ਦੇ। ਲਓ, ਇੱਕ ਇਹ ਵਾਲਾ ਸੂਟ ਰਹੂਗਾ ਜੀ, ਇਹਦੇ ਵਿੱਚ ਇੱਕ ਇਹ ਕਲਰ ਆਊਗਾ, ਇਹ ਵੀ ਕਲਰ ਬਹੁਤ ਹੀ ਪਿਆਰਾ ਜਿਹਾ। ਲਓ, ਪੂਰਾ ਗਰਮ ਸਟਾਫ ਰਹੂਗਾ, ਸੈਲਫ ਦੇ ਵਿੱਚ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਘੇਰਾ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਨਾਲ ਇਹਦੇ ਆਊਗਾ ਜੀ ਸਲੀਵਸ ਦੇ ਉੱਪਰ ਵਰਕ। 800 ਰੁਪਏ ਦੀ ਪ੍ਰਾਈਸ ਰਹਿਣੀ ਆ ਜੀ। ਇਹ ਆਊਗਾ ਜੀ ਸਲੀਵਸ ਦੇ ਉੱਪਰ ਵਰਕ, ਇਹ ਸਲੀਵਸ ਦਾ ਵਰਕ ਆਊਗਾ ਜੀ। 800 ਰੁਪਏ ਦੀ ਪ੍ਰਾਈਸ ਰਹਿਣੀ ਆ, ਪੂਰਾ ਗਰਮ ਸਟਾਫ ਹੈ ਜੀ ਇਹ। ਠੀਕ ਹੈ ਜੀ, 800 ਇਹਦੀ ਪ੍ਰਾਈਸ ਰਹਿਣੀ ਆ ਜੀ ਇਹ ਵਾਲੇ ਸੂਟ ਦੀ। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ, ਪਸ਼ਮੀਨੇ ਦੇ ਉੱਪਰ ਹੈ, ਦੋ ਪੈਨਲ ਵਰਕ ਜਾਂਦੇ ਆ, ਬਹੁਤ ਸਿੰਪਲ ਸੋਬਰ ਜਿਹਾ ਸੂਟ ਹੈ। ਠੀਕ ਹੈ ਜੀ। ਲਓ, ਪਸ਼ਮੀਨੇ ਦੇ ਉੱਪਰ ਰਹੂਗਾ ਜੀ, ਪੈਨਲ ਆ ਰਹੇ ਆ, ਦੋ ਪੈਨਲ ਆ ਰਹੇ ਆ, ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ। ਲੁੱਕ ਦਿਖਾਵਾਂਗੇ ਸੂਟ ਦੀ ਕਿੱਦਾਂ ਆਉਣੀ ਆ ਜੀ। ਨਾਲ ਤੁਹਾਨੂੰ ਇਹਦੇ ਸਲੀਵਸ ਮਿਲਣਗੀਆਂ, ਸਲੀਵਸ ਉੱਪਰ ਵੀ ਇਹ ਵਾਲਾ ਵਰਕ ਆਊਗਾ। ਲਓ, ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਵਾਲਾ ਸੂਟ ਕਿੱਦਾਂ ਬਣ ਕੇ ਰੈਡੀ ਹੋਣਾ। ਦੇਖੋ ਜੀ, ਐਦਾਂ ਸੂਟ ਬਣ ਕੇ ਰੈਡੀ ਹੋਣਾ, ਐਦਾਂ ਸੇਮ ਸੂਟ ਭੈਣਾਂ ਨੇ ਵੇਅਰ ਕੀਤੇ ਹੋਏ ਆ ਤੇ ਬਹੁਤ ਹੀ ਪਿਆਰੇ ਜਿਹੇ ਸੂਟ ਬਣਨੇ ਆ। ਦੇਖ ਸਕਦੇ ਹੋ ਤੁਸੀਂ, ਸਾਡੇ ਕੋਲੋਂ ਵੀ ਸੇਮ ਤੁਸੀਂ ਦੋ ਸੂਟ ਲੈ ਸਕਦੇ ਹੋ, ਸੇਮ ਡਿਜ਼ਾਈਨ ਦੇ ਵਿੱਚ, ਸੇਮ ਕਲਰ ਦੇ ਵਿੱਚ ਦੋ ਸੂਟ ਲੈ ਸਕਦੇ ਹੋ ਜੀ ਸੇਮ। ਇਸ ਤੋਂ ਅਗਲਾ ਇਹ ਵਾਲਾ ਦੇਖੋ, ਇਹ ਵੀ ਪਸ਼ਮੀਨੇ ਦੇ ਉੱਪਰ ਆਊਗਾ ਜੀ। ਲਓ, ਇਹ ਵੀ ਪਸ਼ਮੀਨੇ ਦੇ ਉੱਪਰ ਰਹਿਣਾ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਇਹਦਾ ਘੇਰਾ 890 ਦੀ ਪ੍ਰਾਈਸ ਰਹਿਣੀ ਹੈ ਜੀ। ਲਓ, ਪਸ਼ਮੀਨੇ ਤੇ ਰੈਡੀ ਹੈ ਜੀ ਇਹ। ਲਓ, ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਸਲੀਵਸ, ਇਹ ਸਲੀਵਸ ਤੇ ਕੰਮ ਹੈ, ਪਸ਼ਮੀਨੇ ਦਾ ਸੂਟ ਰਹੂਗਾ ਜੀ। 890 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ।
ਲਓ, ਇੱਕ ਇਹ ਵਾਲਾ ਮਿਲੂਗਾ ਜੀ। ਇਹ ਥੋੜਾ ਜਿਹਾ ਪਿਸਤਾ ਕਲਰ ਦੇ ਵਿੱਚ ਆਊਗਾ, ਫੁਲਕਾਰੀ ਸੂਟ ਹੈ, ਫੁਲਕਾਰੀ ਸੂਟ ਰਹੂਗਾ। ਪਿਸਤਾ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ, ਪਿਸਤਾ ਕਲਰ ਫੁਲਕਾਰੀ ਦਾ। ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਪਸ਼ਮੀਨੇ ਤੇ ਰਹੂਗਾ ਜੀ। ਜਿਹੜੀਆਂ ਭੈਣਾਂ ਮੇਰੀਆਂ ਵਿਦਆਊਟ ਲਾਈਨਿੰਗ ਪਾਉਣਾ ਚਾਹੁੰਦੀਆਂ ਹਨਾ, ਫੁਲਕਾਰੀ ਦੇ ਸੂਟ ਵੀ ਪਾਉਣਾ ਚਾਹੁੰਦੀਆਂ ਪਰ ਵਿਦਆਊਟ ਲਾਈਨਿੰਗ ਵੀ ਨਾ ਲੱਗੇ, ਉਹ ਇਹ ਵਾਲੇ ਸੂਟ ਲੈ ਸਕਦੇ ਹੋ ਆਰਾਮ ਨਾਲ। ਤੁਸੀਂ ਬਾਅਦ ਚ ਇਹਨੂੰ ਡੇਲੀ ਵੇਅਰ ਦੇ ਲਈ ਵੀ ਯੂਜ਼ ਕਰ ਸਕਦੇ ਹੋ। ਲਓ ਜੀ, ਇਹ ਸਲੀਵਸ ਆਉਣਗੀਆਂ, ਸਿਰਫ 800 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। 800 ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਇਸ ਤੋਂ ਅੱਗੇ ਇਹ ਵਾਲਾ ਸੂਟ ਆਊਗਾ ਜੀ। ਲਓ, ਇੱਕ ਇਹ ਵਾਲਾ ਸੂਟ ਆਊਗਾ ਜੀ, ਇਹ ਵੀ ਗਰਮ ਪਸ਼ਮੀਨੇ ਤੇ ਬਣਿਆ ਹੋਇਆ, 890 ਦੀ ਪ੍ਰਾਈਸ ਰਹਿਣੀ। ਇਹ ਵਾਲਾ ਬਣਿਆ ਹੋਇਆ ਘੇਰਾ ਬਹੁਤ ਹੀ ਪਿਆਰਾ ਜਿਹਾ ਤੇ ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਸਲੀਵਸ। ਲਓ ਚੈੱਕ ਕਰੋ ਜੀ, ਇਹ ਸਲੀਵਸ ਬਣੀਆਂ ਹੋਈਆਂ, ਬਹੁਤ ਹੀ ਪਿਆਰੀਆਂ ਜੀਆਂ ਸਲੀਵਸ ਰਹਿਣੀਆਂ ਜੀ। ਘੇਰਾ ਬਣਿਆ ਹੋਇਆ, ਪ੍ਰਾਈਸ ਇਹਦੀ ਰਹਿਣੀ ਹੈ ਸਿਰਫ 890। ਲਓ ਜੀ, ਇਹ ਦੇਖ ਸਕਦੇ ਹੋ, ਇਹ ਵੀ ਪਸ਼ਮੀਨੇ ਤੇ ਰਹੂਗਾ ਜੀ ਸੂਟ, ਪਸ਼ਮੀਨੇ ਤੇ ਸੂਟ ਰਹਿਣਾ ਜੀ। ਲਓ, ਇਹ ਬਹੁਤ ਸੋਹਣਾ ਬਜ਼ੁਰਗਾਂ ਵਾਲਾ ਸੂਟ ਹੈ, ਉੱਪਰ ਸਾਰੇ ਉੱਪਰ ਬੂਟੀਆਂ ਆਉਣਗੀਆਂ। ਏਕੇ ਟੈਕਸ ਬ੍ਰਾਂਡ ਤੇ ਸੂਟ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਬਜ਼ੁਰਗਾਂ ਵਾਲਾ ਕਲਰ ਹੈ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਸਿਰਫ 900। ਇਹ ਵਾਲਾ ਸੂਟ ਤੁਸੀਂ 900 ਦੇ ਵਿੱਚ ਲੈ ਸਕਦੇ ਹੋ ਸਾਡੇ ਕੋਲ, ਠੀਕ ਹੈ ਜੀ। 900 ਰੁਪਏ ਦੀ ਪ੍ਰਾਈਸ ਰਹੂਗੀ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆਊਗਾ, ਇਹ ਵੀ ਕਲਰ ਬਹੁਤ ਪਿਆਰਾ ਜੀ, ਠੀਕ ਹੈ। ਜਿਹੜੀਆਂ ਮੇਰੀਆਂ ਭੈਣਾਂ ਬਜ਼ੁਰਗਾਂ ਲਈ ਸੂਟ ਲੈਣਾ ਚਾਹੁੰਦੀਆਂ ਵਰਕ ਵਾਲੀ, ਉਹ ਵੀ ਲੈ ਸਕਦੀਆਂ। ਲਓ, ਬਹੁਤ ਹੀ ਸੋਹਣਾ ਜਿਹਾ ਬਣਿਆ ਹੋਇਆ ਘੇਰਾ, ਬਰੀਕ ਜਿਹੀ ਵੇਲ ਹੈ, ਉੱਪਰ ਛੋਟੀਆਂ ਛੋਟੀਆਂ ਬੂਟੀਆਂ ਆਉਣਗੀਆਂ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਸਿਰਫ 900 ਤੇ ਕੁਮ ਏਕੇ ਟੈਕਸ ਪਸ਼ਮੀਨੇ ਤੇ ਰੈਡੀ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਉਣ ਵਾਲੀ ਇੱਥੇ। ਲਓ ਜੀ, ਇੱਕ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। 23 ਇੰਚ ਦਾ ਘੇਰਾ ਬਣਿਆ ਹੋਇਆ ਜੀ, 23 ਇੰਚ ਘੇਰੇ ਤੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਨੈਕ ਇਹਦਾ। ਲਓ, ਬਹੁਤ ਹੀ ਪਿਆਰਾ ਜਿਹਾ ਹੋਇਆ ਇਹਦੇ ਘੇਰੇ ਦੇ ਉੱਪਰ ਵਰਕ, ਨਾਲ ਤੁਹਾਨੂੰ ਸਲੀਵਸ ਦੇ ਉੱਪਰ ਵੀ ਵਰਕ ਮਿਲੂਗਾ, ਠੀਕ ਹੈ ਜੀ। ਸਲੀਵਸ ਉੱਪਰ ਵਰਕ ਮਿਲੂਗਾ, ਬਾਟਮ ਉੱਪਰ ਵੀ ਵਰਕ ਮਿਲੂਗਾ। ਸਿਰਫ ਪ੍ਰਾਈਸ ਰਹਿਣੀ ਹੈ 1000 ਰੁਪਏ। 1000 ਵਿੱਚ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਸਲੀਵਸ ਉੱਪਰ ਵਰਕ ਹੈ, ਬਾਟਮ ਉੱਪਰ ਵਰਕ ਹੈ। ਇਹਦੀ ਵੀ ਤੁਹਾਨੂੰ ਲੁੱਕ ਦਿਖਾਵਾਂਗੇ ਸੂਟ ਦੀ ਕਿੱਦਾਂ ਆਉਣੀ ਹੈ, ਵੀਡੀਓ ਵਿੱਚ ਦੇਖ ਸਕਦੇ ਹੋ ਤੁਸੀਂ।